ਐਲਬਮ ਬਣਾ ਲੈਣਾ ਤੁਹਾਡੀ, ਤੇ ਜਦੋਂ ਉਹ ਕਢਵਾ ਲਿਆ ਬਾਅਦ ਚ।
ਚੱਲ ਬਸੰਤ ਅਰੇ ਆਇਆ ਬਸ।
ਮੋਬਾਈਲ ਵਾਲੇ ਬਣਾ ਲਈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਸਟੂਡੈਂਟ ਦਾ ਹੈਗਾ ਜੀ ਸੋਲਾਂ ਸੌ ਮੀਟਰ ਦਾ ਟ੍ਰਾਇਲ ਤੇ ਆਪਾਂ ਇਹਨਾਂ ਦਾ ਟ੍ਰਾਇਲ ਲਾਉਣ ਲੱਗੇ ਆ ਸੋਲਾਂ ਸੌ ਮੀਟਰ।
ਉਹ ਯਾਰ ਤਾਂ
ਵੇਹਨੇ ਅੱਜ ਕਿਹੜਾ ਬੰਦਾ ਜਿੱਤਦਾ, ਕਿਹੜਾ ਬੰਦਾ ਬਾਜੀ ਮਾਰਦਾ, ਦੇਵਾਂਗੇ ਫਿਰ ਇਹਨਾਂ ਆਪਾਂ ਮੈਡਲ। ਵੀਡੀਓ ਦੇ ਨਾਲ ਬਣੇ ਰਹੋ। ਤਿਆਰ ਹੋ ਵੀ ਸਾਰੇ? ਹਾਂਜੀ ਸਰ। ਬੈਸਟ ਆਫ ਲੱਕ ਸਾਰਿਆਂ ਨੂੰ, ਠੀਕ ਆ? Thank you sir. ਤੇ ਖਿੱਚ ਕੇ ਲਾ ਦੇਣੀ, ਠੀਕ ਆ?
ਆਪਦੀ ਪੂਰੀ ਜਾਨ ਲਾਉਣੀ ਆ।
ਜਾਨ ਲਾ ਦੇਣੀ ਸਾਰੀ, ਠੀਕ ਆ? ਇਸ ਨੂੰ ਫਾਈਨਲ ਮੁਕਾਬਲਾ ਉਹਦੀ ਰਨਿੰਗ ਦਾ ਸਮਝਣਾ, ਠੀਕ ਆ? ਫੌਜ ਦਾ ਉੱਥੋਂ ਵਾਲਾ ਸਮਝਣਾ ਵੀ, ਠੀਕ ਆ? ਉਹ ਟਾਲੀ ਤਾਂ ਹੀ ਲਾਉਣਾ, ਥੋੜਾ ਖਿੱਚ ਕੇ ਲਾਉਣਾ ਤੇ ਬਾਕੀ ਕਿਸੇ ਨੇ ਚੈਣੇ ਹੋਰਾਂ ਦੀ ਰੀਸ ਨਹੀਂ ਕਰਨੀ, ਠੀਕ ਆ? ਜੱਜ ਹੋਰਾਂ ਦੀ ਕੋਈ ਮਾਣ ਉਹ ਨਹੀਂ ਗੇ ਬਾਹਲੇ ਇਹ, ਠੀਕ ਆ? ਤੇ ਬਾਕੀ ਇਸ ਤੋਂ ਬਾਅਦ ਜਿਹੜਾ ਮੋੜ ਆਉਂਦਾ, ਉਸ ਤੋਂ ਬਾਅਦ ਤਾਂ ਤੁਸੀਂ ਕਮਲੇ ਹੋ ਜਾਣਾ। ਇਹ ਮੈਡਲ ਤੁਹਾਡਾ ਉਸੇ ਨਹੀਂ ਪਵਾਉਣਾ ਜੇ ਕਿਸੇ ਦਾ ਪਵਾਉਣਾ, ਠੀਕ ਆ? ਬਾਕੀ ਚੱਲਦੇ ਆ, ਠੀਕ ਆ, ਤੁਹਾਡੇ ਨਾਲ, ਠੀਕ ਆ? ਬਾਕੀ ਤੁਸੀਂ ਵੀ ਵੀਡੀਓ ਦੇ ਨਾਲ ਬਣੇ ਰਹੋ, ਠੀਕ ਆ? ਲੈ ਵੀ ਸਟਾਰਟ ਕਰਵਾ ਦੀ ਬੰਦੇ ਦੀ, ਠੀਕ ਆ? ਸਟਾਰਟ ਤੂੰ ਹੀ ਕਰਵਾਉਣਾ। ਤੂੰ ਕਿਹਦੇ ਕਿਹਦੇ ਮਗਰ ਬੈਠੇਗਾ? ਨਿੱਕੇ ਮਗਰ ਬੈਠੇਗਾ। ਸਟਾਰਟ ਕਰ ਲਾ। ਰੈਡੀ ਹੈ ਸਰ? ਹੌਲੀ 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 ਚੱਲ ਚੱਲ ਚੱਲ। ਲੈ ਲੈ ਬਸੰਤ। ਲਓ ਜੀ, ਵੀਡੀਓ ਦੇ ਨਾਲ ਬਣੇ ਰਹੋ। ਸਟੂਡੈਂਟ ਆਪਣੇ ਭੱਜ ਗਏ, ਬਾਹਲੀ ਛੇਤੀ ਛੇਤੀ ਲਿਆ ਤੇ। ਹੌਲੀ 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 ਚੱਲ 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 ਚੱਲ, ਜ਼ੋਰ ਨਾਲ ਲਾ, ਹਜੇ ਨਾ ਜ਼ੋਰ ਲਾ, ਹਜੇ ਨਾ ਜ਼ੋਰ ਲਾ। ਚੱਲ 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 ਬਾਬੇ ਚੱਲ। ਸਟੈਪ ਤੇ ਆ, ਸਟੈਪ ਤੇ ਆਓ ਬਸ, ਸਟੈਪ ਤੇ ਆ, ਹੌਲੀ ਆ, ਹੌਲੀ ਆ, ਸਟੈਪ ਤੇ ਆ, ਸਟੈਪ ਤੇ ਆ, ਚੱਲ ਚੱਲ ਤੂੰ ਚੱਲ ਅੱਗੇ ਅੱਗੇ ਚੱਲ, ਬੰਦੇ ਕੋਲ ਪਹਿਲਾਂ ਅਗਲੇ ਬੰਦੇ ਕੋਲ ਚੱਲ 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 ਚੱਲ, ਪਹਿਲੇ ਬੰਦੇ ਕੋਲ ਚੱਲ ਇੱਕ। ਚੱਲ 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 ਚੱਲ। ਸਿਮੂ ਗੁੱਡ, ਸ਼ਾਬਾਸ਼, ਏਦਾਂ ਹੀ ਰੱਖੀ, ਠੀਕ ਆ? ਇੱਥੇ ਨਹੀਂ, ਬਾਹਾਂ ਬਾਹਲੀਆਂ ਨਾ ਹਲਾ। ਚੱਲ ਚੱਲ, ਇੱਥੇ ਹੀ ਨਹੀਂ ਜੱਜ, ਠੀਕ ਆ? ਖਹਿੜਾ ਨਾ ਛੱਡੀ ਇਹਦਾ। ਚੱਲ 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 ਚੱਲ, ਗੁੱਡ, ਸ਼ਾਬਾਸ਼, ਚੱਲ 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 ਚੱਲ, ਗੁੱਡ, ਸ਼ਾਬਾਸ਼ ਮਾਹੀ। ਚੱਲ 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 ਚੱਲ, ਗੁੱਡ, ਸ਼ਾਬਾਸ਼, ਜਾ ਚੱਲ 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 ਚੱਲ। ਆਪਾਂ ਤੁਹਾਨੂੰ ਪਹਿਲੇ ਬੰਦੇ ਦਿਖਾਉਣੇ ਆ। ਰੋਕੀ ਇੱਕ ਮਿੰਟ।
ਦੂਜੇ ਨੂੰ ਲੈ ਯਾਰ, ਐ ਨਹੀਂ ਗੱਲ ਬਣਨੀ।
ਦੂਜਿਆਂ ਨੂੰ ਵੀ ਲਿਆਉਣਾ। ਤੂੰ ਚੱਲ ਪਹਿਲੇ ਬੰਦੇ ਨਾਲ ਚੱਲ, ਤੂੰ ਪਹਿਲੇ ਬੰਦੇ ਨਾਲ ਚੱਲ। ਚੱਲ ਚੱਲ ਚੱਲ, ਤੋਰ ਹੌਲੀ ਹੌਲੀ ਤੋਰ। ਓਏ ਖਿੱਚ ਕੇ ਹੋ ਜਾਓ ਮਾੜਾ ਜਿਹਾ। ਓਏ ਹੌਲੀ, ਓਏ ਆਏ ਨਾ ਤੁਸੀਂ ਪਾਸ ਹੋ ਜਾਓਗੇ। ਖਿੱਚ ਕੇ ਚੱਲ ਬੋਬੀ ਮਾੜਾ ਜਿਹਾ। ਲਾਡੀ ਚੱਲ
ਲਾਡੀ ਮਰ ਗਿਆ ਭੈਣ ਦਾ ਯਾਰ, ਭੱਜ।
ਚੱਲ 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 ਚੱਲ, ਖਿੱਚ ਕੇ ਚੱਲ ਮਾੜਾ ਜਿਹਾ।
ਚੱਪ ਨਾ ਚੱਪ ਚੱਪ ਤੋੜੀ ਜਾਂਦਾ ਤੂੰ।
ਹੋਰ ਥੋੜਾ ਸਟੈਪ ਵਧਾ ਉਹਦਾ, ਐ ਨੀ ਪੂਰਾ ਆ ਜਾਣਾ। ਠੀਕ ਆ, ਚੱਲ ਚੱਲ ਚੱਲ। ਓਏ ਯਾਰ ਤੂੰ ਤਾਂ ਨਾ ਡਰਾਈਵਰ ਹੀ ਮਾੜਾ ਲੱਭ ਲਿਆ ਮੈਂ। ਚੱਲ ਚੱਲ ਲਾਡੀ ਖਿੱਚ ਕੇ ਚੱਲ ਮਾੜਾ ਜਿਹਾ। ਚੱਲ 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 ਚੱਲ। ਬਾਬਾ ਮਾੜਾ ਖਿੱਚ ਇਹਨਾਂ ਨੂੰ, ਕੱਟ ਇਹਨਾਂ ਨੂੰ। ਓਏ ਜੰਪ ਕੱਟ ਲੈ ਅੱਗੇ, ਹੌਲੀ ਚੱਲ ਮਾੜਾ ਜਿਹਾ। ਚੱਲ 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 ਬਾਬਾ ਚੱਲ, ਖਿੱਚ ਕੱਟ ਇਹਨਾਂ ਨੂੰ। ਜਸ਼ਨ ਚੱਲ ਉਹਦੇ ਨਾਲ ਨਾਲ ਸਟੈਪ ਉਹਦਾ ਉਹਦਾ ਚੋਰੀ ਕਰ, ਸਟੈਪ ਚੋਰੀ ਕਰ ਉੱਥੇ। ਚੱਲ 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 ਚੱਲ, ਨੀਵੀਂ ਰੱਖ ਤਾਂ ਹੁਣ ਥੋੜੀ। ਚੱਲ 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 ਅੱਗੇ ਚੱਲ। ਉਹ ਚੱਲ ਵਾ ਦੂਜੇ ਗਰੁੱਪ ਕੋਲੇ ਚੱਲ।
ਉਹ ਦੂਜੇ ਗਰੁੱਪ ਚੱਲੇ।
ਚੱਲ ਚੱਲ ਇੱਥੇ ਹੀ ਰਹੋ ਜੇ, ਠੀਕ ਆ। ਓਏ ਬੋਬੀ ਤੇਰੀ ਮੈਂ ਸਿਮੂ ਚੱਲ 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 ਚੱਲ, ਜ਼ੋਰ ਮਾਰ ਜ਼ੋਰ। ਚੱਲ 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 ਚੱਲ, ਖਿੱਚ ਕੇ ਸਿਮੂ ਸਿਮੂ ਖਿੱਚ ਕੇ ਖਿੱਚ ਕੇ ਖਿੱਚ ਕੇ। ਚੱਲ ਜਸ਼ਨ ਚੱਲ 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 ਚੱਲ, ਆ ਜਾ। ਵੈਰੀ ਗੁੱਡ। ਨਾਲ ਰਹੋ, ਇਕੱਠੇ ਹੋ ਜਾਓ ਦੋਵੇਂ, ਦੋਵੇਂ ਇਕੱਠੇ ਹੋ ਜਾਓ, ਦੋਵੇਂ ਇਕੱਠੇ ਹੋ ਜਾਓ। ਓਏ ਜੱਜ ਢਿੱਲਾ ਨਾ ਪੈ।
ਜੱਜ ਭਾਵੇਂ ਤੈਨੂੰ ਕੀ ਹੋ ਗਿਆ, ਮਰ ਗਿਆ ਸਾਰਾ ਜਮਾਂ ਹੀ।
ਚੱਲ ਚੱਲ ਇਹਨੂੰ ਨਾਲ ਲੈ ਕੇ ਚੱਲ। ਜੱਜ ਵੈਰੀ ਗੁੱਡ। ਚੱਲ ਚੱਲ ਚੱਲ, ਬਾਹਾਂ ਬਾਲੀਆਂ ਨਾ ਹਲਾ। ਹੈ ਗੈਪ ਸੌ ਮੀਟਰ ਦਾ, ਗੈਪ ਸੌ ਮੀਟਰ ਹੈ।
ਗੈਪ ਕਿੱਦਾਂ ਕਾ
ਪਿੱਛੇ ਪਿੱਛੇ ਤਾਂ ਸੌ ਮੀਟਰ ਦਾ ਹੈਗਾ।
ਤੂੰ ਪਿੱਛੇ ਤੋਂ ਲੈਣ, ਤੂੰ ਅੱਗੇ ਦੇਖ।
ਪਿੱਛੇ ਤੋਂ ਕੀ ਲੈਣਾ, ਤੂੰ ਅੱਗੇ ਚੱਲ, ਰਿਕਾਰਡ ਬਣਾਉਣਾ ਆਪਾਂ।
ਆਓ ਦੇਖ ਉਹ ਭਰਾਵਾਂ ਕੋਲੇ ਨਾਲ
ਆ ਜਾ ਆ ਜਾ, ਉਹਨਾਂ ਕੋਲ ਚੱਲ ਤੂੰ। ਚੱਲ ਚੱਲ ਮਾੜਾ ਉਹਨਾਂ ਕੋਲ ਚੱਲ। ਫਸਟ ਬੰਦੇ ਦੀ ਬਣਾਉਣੀ ਆਪਾਂ। ਆ ਜਾ ਜੱਜ, ਠੀਕ ਆ, ਟੁੱਟੀ ਨਾ।
ਨਾਲ ਨਹੀਂ ਹੁੰਦਾ,
ਮੈਂ ਤੈਨੂੰ ਦੱਸਤਾ, ਤੇਰੀ ਮੈਂ ਸੱਟ ਲੂੰ ਜੇ ਪਿੱਛੇ ਰਹਿ ਗਿਆ ਤੂੰ।
ਉੱਤੇ ਨਾਲ ਨਹੀਂ ਹੁੰਦਾ ਮੈਂ।
ਚੱਲ ਚੱਲ ਚੱਲ। ਲਓ ਵੀ ਫਸਟ ਬੰਦੇ ਤੁਹਾਨੂੰ ਦਿਖਾਉਣੇ ਆ, ਦੋਵੇਂ ਭਰਾ ਸੁਖਚੈਨ ਤੇ ਮਾਹੀ ਖਿੱਚੀ ਆਉਂਦੇ ਕੰਮ। ਇੱਥੋਂ ਖਿੱਚ ਲਾ ਕੰਮ, ਖਿੱਚ ਲਾ ਕੰਮ ਚੈਨਾ ਇੱਥੋਂ।
ਉਹ ਮੋਟਰ ਵਾਲੇ ਬਾਰੇ ਕਰਨ ਨੂੰ ਗਿਆ ਸਾਲਾ ਮੂਰੇ ਉਹ ਬੱਕਰੀ ਭਾਵੇਂ ਯਾਰ ਇਹਦੀ।
ਓਏ ਮੋਟਰਸਾਈਕਲ ਪਰੇ ਕਰ ਖਾ ਓ ਬੀਤਲੇ। ਚੱਲ ਚੱਲ ਚੱਲ, ਤੋਰ ਤੋਰ ਇਹਨਾਂ ਨਾਲ ਰਹਿ। ਚੱਲ ਚੱਲ ਉੱਥੇ ਚੱਲ ਤੂੰ ਵੀ। ਆ ਇਹਨਾਂ ਨਾਲ ਚੱਲੀ ਮਾੜਾ। ਚੱਲ ਚੱਲ ਇੱਥੇ ਇੱਥੇ ਚੱਲ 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 ਚੱਲ, ਖਿੱਚ ਲੋ ਇੱਥੋਂ, ਖਿੱਚ ਲੋ ਖਿੱਚ ਲੋ ਖਿੱਚ ਲੋ।
ਇੱਥੋਂ ਕਿੱਥੋਂ ਇੱਥੋਂ ਜਿੰਨਾ ਖਿੱਚਿਆ ਜਾਣਾ ਖਿੱਚੋ, ਇੱਥੋਂ ਖਿੱਚੋ।
ਮਾਹੀ ਚੱਲ। ਚੈਣੇ ਯਾਰ ਮਰਦਾ ਕਿਉਂ ਆ ਭੈਣ? ਚੱਲ ਨੀਵੀਂ ਪਾ ਥੋੜੀ ਮਾਹੀ, ਨੀਵੀਂ ਪਾ ਥੋੜੀ। ਖਿੱਚ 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 ਖਿੱਚ। ਓਏ ਚੈਣਾ ਢਿੱਲਾ ਕਦੋਂ ਪੈਣਾ ਯਾਰ? ਖਿੱਚ ਕੇ ਚੱਲ, ਖਿੱਚ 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 ਖਿੱਚ। ਚੱਲ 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 ਚੱਲ। ਓਏ ਓਏ
ਉਹ ਸਾਲੇ ਸਰਕਾਰ ਕਰਦੇ ਤੁਹਾਡੀ।
ਚੈਣੇ ਜਮਾਂ ਹੀ ਟੁੱਟੀ ਜਾਂਦਾ ਯਾਰ। ਚੱਲ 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 ਉੱਥੇ ਚੱਲ। ਓਏ ਚੈਣਾ ਵੇਖ ਲਾ।
ਓਏ ਕਹਿਣੇ ਸਾਲੇ ਸਪ੍ਰਿੰਟ ਸੁਣ
ਜਾਈ ਜਾਈ ਜਾਣਾ ਉੱਥੇ।
ਸਪ੍ਰਿੰਟ ਲਾਉਂਦੇ ਨਹੀਂ ਸਾਲੇ ਇਹ।
ਚੱਲ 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 ਚੱਲ।
ਕਿੱਥੇ ਤੱਕ ਆ ਲਾਸਟ ਤੇ ਸਾਲਾ ਸਪ੍ਰਿੰਟ ਕਿਹਨੇ ਲਾਉਣੀ ਹੈਗੀ?
ਵਾ ਲਾਸਟ। ਸੈਕਿੰਡ ਬੰਦਾ, ਫਸਟ ਬੰਦਾ। ਚੱਲ ਚੱਲ ਚੱਲ, ਜੱਜ ਖਿੱਚ, ਅਮਰ ਚੜ ਗਿਆ ਤੇਰੇ ਤੇ। ਓਏ ਖਿੱਚ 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 ਖਿੱਚ, ਇੱਥੋਂ ਲਾਸਟ ਖਿੱਚ।
ਪੰਜ ਮਿੰਟ।
ਪੰਜ ਮਿੰਟ ਹੋਏ ਆ, ਖਿੱਚ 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 ਕੇ, ਪੰਜ ਮਿੰਟ ਹੋਏ ਆ ਰੇ ਓਏ।
ਆ ਕੇ ਖਿੱਚ ਸਪ੍ਰਿੰਟ ਆ ਕੇ ਤੇਰੀ।
ਓ ਲੈ ਲੈ, ਖਿੱਚ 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 ਖਿੱਚ, ਪੰਜ ਮਿੰਟ ਹੋਏ ਆ, ਪੰਜ ਮਿੰਟ। ਚੱਲ ਚੱਲ ਚੱਲ, ਗੁੱਡ, ਸ਼ਾਬਾਸ਼। ਖਿੱਚ ਖਿੱਚ ਅਮਰ, ਖਿੱਚ ਲੈ ਯਾਰ, ਭੈਣ ਚੱਲ, ਖਿੱਚ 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 ਖਿੱਚ। ਓਏ ਓ ਖਿੱਚ ਬਾਬਾ, ਟਾਈਮ ਪਿਆ ਹਜੇ। ਓ ਜਸ਼ਨ, ਟਾਈਮ ਪਿਆ ਹਜੇ, ਖਿੱਚ ਲਾ। ਓ ਬਹੁਤ ਟਾਈਮ ਪਿਆ, ਖਿੱਚ ਲੈ ਖਿੱਚ ਲੈ। ਓ ਲਾਸਟ ਸਪ੍ਰਿੰਟ ਲਾ ਦੇ, ਟਾਈਮ ਪਿਆ ਹੈਗਾ। ਓ ਲਾਸਟ ਟਾਈਮ ਪਿਆ ਹੈਗਾ।
ਗੋਡਾ ਬਹੁਤ ਵੀ ਗੋਡਾ।
ਕਿੰਨਾ ਪਿਆ? ਖਿੱਚ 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 ਖਿੱਚ।
ਓ ਜੋਗਾ ਖਿੱਚ ਲਾ।
ਓ ਖਿੱਚ ਲੈ, ਵੀਹ ਸੈਕਿੰਡ ਪਏ ਹਜੇ। ਓ ਵੀਹ ਸੈਕਿੰਡ ਪਏ ਹਜੇ, ਖਿੱਚ ਲੈ ਖਿੱਚ ਲੈ ਖਿੱਚ ਲੈ ਲਾਸਟ।
ਖਿੱਚ।
ਓ ਲਾਡੀ, ਚੱਲ ਚੱਲ ਚੱਲ, ਖਿੱਚ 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 ਖਿੱਚ, ਲਾਡੀ ਖਿੱਚ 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 ਲੈ ਖਿੱਚ ਲੈ ਖਿੱਚ ਲੈ।
ਲਾਡੀ ਖਿੱਚ ਮਰ। ਸਪ੍ਰਿੰਟ।
ਵੈਰੀ ਗੁੱਡ, ਸ਼ਾਬਾਸ਼। ਕਿੰਨਾ? ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਰਨਿੰਗ ਲਾਈ ਯਾਰ। ਚੱਲ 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 ਚੱਲ।
ਕਿੰਨੇ ਵਾਲੀ ਚ ਆਇਆ ਵੇ?
ਖੜ ਜਾ, ਕੋਈ ਨਹੀਂ, ਦੱਸਦੇ ਆ ਟਾਈਮ ਤੇਰੀ।
ਤਾਂ ਦਸਾਂ ਦਸਾਂ ਦੀਆਂ।
ਉਹ ਮੈਂ ਲੈਬ ਕਰਨਾ ਭੁੱਲ ਗਿਆ ਮੈਂ, ਪਰ ਮੈਂ
ਕੋਈ ਨਹੀਂ, ਲੈਬ ਚੱਲ, ਕੋਈ ਨਹੀਂ, ਲੈਬ ਤਾਂ ਕਰਨਾ ਸੀਗਾ ਯਾਰ।
ਵੀਡੀਓ ਬਣੀ ਆ ਕੱਲੇ ਕੱਲੇ ਬੰਦੇ ਦੀ।
ਅੱਛਾ ਅੱਛਾ, ਠੀਕ ਆ। ਲਓ ਵੀ, ਟ੍ਰਾਇਲ ਤੋਂ ਬਾਅਦ ਬੰਦੇ ਦਾ ਹਾਲ ਠੀਕ ਹੈ। ਚੈਣੇ ਤੂੰ ਲਾਸਟ ਖਿੱਚੀ ਨਹੀਂ ਭੈਣ ਚੋਦ, ਤੁਸੀਂ ਦੋਵੇਂ ਭਰਾਵਾਂ ਨੇ ਖਿੱਚੀ ਨਹੀਂ ਲਾਸਟ। ਖਿੱਚੀ ਕਿਉਂ ਨਹੀਂ ਗਈ?
ਸਪ੍ਰਿੰਟ ਤਾਂ ਲਾਈ ਨਹੀਂ ਸਪ੍ਰਿੰਟ ਲਾਉਣ ਦੇ ਟਾਈਮ ਤਾਂ ਬਹੁਤ ਦਸ ਮਿੰਟ ਦਾ ਫਰਕ ਹੋਊਗਾ।
ਪਿੰਜਣੀਆਂ ਭਾਗਾ ਤੋਂ ਬਿਨਾਂ ਘੂਸਿਆ ਚੱਕਰ ਚੱਕਰ ਆ ਜਾਂਦਾ ਹੁੰਦਾ।
ਇਹਦਾ ਤੇ ਇਹੀ ਸਹੀ ਹੈਗਾ।
ਹੁਣ ਰਾਤ ਸਟਾਈਲ ਹੋ ਜੂਗਾ।
ਲੈ ਵੀ ਮਾੜਾ ਜਿਹਾ ਖਣੀ ਫੜੀ ਮਾੜਾ ਜਿਹਾ।
ਐਂ ਤੇ ਜੋਸ਼ ਬਹੁਤ ਹੁੰਦੀ ਸੀ।
ਜੋਸ਼ ਬਹੁਤ ਗੰਦੀ ਚੀਜ਼ ਹੈ। ਹਟ ਜਾ, ਹਟ ਆਈ ਨਾ। ਲਓ ਜੀ, ਆਪਣੇ ਬੰਦਿਆਂ ਦੀ ਵੀਡੀਓ ਰਨਿੰਗ ਬਹੁਤ ਵਧੀਆ ਰਹੀ, ਤਕਰੀਬਨ ਸਾਰੇ ਬੰਦੇ ਪਾਸ ਹੀ ਆ। ਮੈਨੂੰ ਲੱਗਦਾ ਬਹੁਤ ਭੇਜਿਆ ਹੋਣਾ ਕਿਸੇ ਨੇ।
ਟੱਕਰ ਜਾ ਕੇ ਆਈ ਜਾਂਦਾ।
ਕਰਿਆ ਹੀ ਜਾਂਦਾ ਭੈਣ ਚੋਦ ਅੱਖਾਂ ਹੀ ਤੇਰੇ।
ਅੱਖਾਂ ਦੇ ਮੈਂ ਵੀ ਹਾਂ।
ਮੇਰੇ ਸਟਿੱਕਰ ਕੱਟ ਦੇ, ਫਿਲਟਰ ਤੇ ਲੱਗਿਆ ਪਿਆ।
ਹਾਂ, ਪਤਾ ਨਹੀਂ।
ਬਹੁਤ ਵਧੀਆ ਬੰਦਿਆਂ ਦੀ ਰਨਿੰਗ ਰਹੀ ਆ, ਠੀਕ ਆ। ਸਾਰੇ ਬੰਦੇ ਤਕਰੀ- ਤਕਰੀਬਨ ਆਪਣੇ ਪਾਸ ਬਣੀ ਤਾਂ ਨਹੀਂ ਵੀਡੀਓ?
ਵੀਡੀਓ ਤਾਂ ਬਣੀ ਜਾਂਦੀ ਆ।
ਠੀਕ ਆ, ਤਕਰੀਬਨ ਸਾਰੇ ਬੰਦੇ ਆਪਣੇ ਪਾਸ ਹੈਗੇ, ਠੀਕ ਆ। ਤਾੜੀ ਮਾਰ ਦੋ ਵੀ ਸਾਰੇ ਵਾਸਤੇ।
ਠੀਕ ਆ।
ਕੱਟਿਆ ਗਿਆ,
ਨਹੀਂ, ਤੂੰ ਬਣਾ ਲੈ ਵੀਡੀਓ ਤੂੰ ਵਾਹ।
ਕੱਟਿਆ ਗਿਆ ਕਿ ਨਹੀਂ?
ਕੱਟਿਆ ਗਿਆ ਕਿ?
ਜਸ਼ਨ ਕਿੱਥੇ ਆ?
ਹਾਂ, ਕੱਟਾ ਕੱਟਿਆ ਗਿਆ, ਕੱਟਿਆ ਗਿਆ।
ਉਹ ਆ ਯਾਰ ਜਹਿੜ ਭੈੜ ਤੇ ਜੱਫੀ ਪਾ ਤੂੰ ਖੜਾ ਕੇ। ਗੁੱਡ ਸ਼ਾਬਾਸ਼ ਭੈਣ।
ਬੋਬੀ
ਸਾਰੇ ਟਾਈਮ ਤੇ ਆਏ ਹੋਏ ਅੱਜ। ਸਾਰੇ ਟਾਈਮ ਤੇ ਆਏ।
ਬਣੀ ਜਾਂਦੀ ਹੈ, ਬਣੀ ਜਾਂਦੀ ਕਿ ਨਹੀਂ?
ਗੰਡਾ ਮਾਰ ਲਿਆ ਠੀਕ ਆ।
ਹੂੰ।
ਠੀਕ ਆ। ਓਏ ਬੈਠੋ ਨਾ, ਤੁਰ ਲੋ ਥੋੜਾ ਉੱਠ ਕੇ ਇੱਕ ਵਾਰੀ, ਠੀਕ ਹੈ?
ਬਸ।
ਬੋਰਡ ਤੱਕ ਤੁਰ ਲੋ। ਗੁੱਡ ਯਾਰ
ਕਰੋ ਕਰੋ ਆਪਦੇ।
ਲਓ ਵੀ ਸਾਰਿਆਂ ਤੋਂ ਸਾਡਾ, ਸਾਨੂੰ ਇਹਦੇ ਤੋਂ ਉਮੀਦਾਂ ਸੀ, ਪਰ ਬੰਦਾ ਆਹੀ ਆ ਵੀ ਸਾਡਾ ਬੰਦਾ ਪਾਸ।
ਕਰਤਾ ਯਾਰ।
ਹਾਂ ਬਈ, ਹੈਲੋ, ਕਿਵੇਂ ਲੱਗਿਆ ਪਾਸ ਹੋ ਗਏ?
ਬਹੁਤ ਵਧੀਆ ਲੱਗਿਆ।
ਹੈਂ, ਫਿਲਟਰ ਤੇਰੇ ਤੇ ਤਕੜਾ ਲੱਗਿਆ ਵਾ ਅੱਗ ਵਾਲਾ, ਠੀਕ ਆ। ਹਾਂ,
ਓ ਸਾਈਡ ਤੇ, ਸਾਈਡ ਤੇ।
ਸਾਈਡ ਤੇ ਹੋ ਜਾਓ।
ਓ ਸਾਈਡ ਤੇ ਤਾਂ ਸਾਈਡ।
ਹਾਂ, ਸਾਡੇ ਬੰਦੇ ਐਕਸੀਲੈਂਟ ਚੱਲੇ ਆ ਬੰਦੇ, ਠੀਕ ਆ। ਹਾਂ, ਕਿਵੇਂ ਰਿਹਾ? ਹੈਂ, ਸਹੀ ਰਿਹਾ? ਠੀਕ ਆ, ਠੀਕ ਆ, ਚੱਲ ਚੱਲ ਵਧੀਆ ਫਿਰ ਵੀ ਚੱਲ।
ਨਿਆਰਾ ਲਿਆਤਾ।
ਤੇ ਆ ਗਈ ਬਈ ਟਾਈਮਿੰਗ ਸਹੀ ਆਪਣੇ ਪੰਜ ਦੀ ਆ ਗਈ।
ਠੀਕ ਆ, ਠੀਕ ਆ। ਹਾਂ ਅਮਰ, ਕਿਵੇਂ ਰਿਹਾ? ਹੈਂ, ਚੱਲ ਠੀਕ ਆ, ਵਧੀਆ ਚੱਲ। ਆ ਜਾਓ। ਉਹ ਭਰਾਵਾ ਮੇਰਾ ਤਾਂ ਡਰਾਈਵਰ। ਚਲੋ ਠੀਕ ਆ ਬਈ, ਠੀਕ ਆ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਠੀਕ ਆ, ਸਾਡਾ ਫਿਲਟਰ ਸਾਡਾ ਉਹ ਜਿਹਾ ਲੱਗ ਗਿਆ ਤੇ
ਮੈਂ ਰੁਕਣਾ ਸੀ, ਉਹ ਭੈ ਫੋਨ ਕਰੀ ਜਾਂਦਾ। ਚੰਗਾ।
ਚੰਗਾ ਚੰਗਾ।